ਅ, ਸਾਡੇ ਪੰਜਵੇਂ ਪਾਤਸ਼ਾਹ Guru Arjan Dev ਜੀ ਮਹਾਰਾਜ ਜੀ ਇੱਥੇ ਆਏ ਸੀਗੇ ਅ, ਸਰਹਾਲੀ ਨਗਰ ਦੇ ਵਿੱਚ।
ਜੀ।
ਅ, ਇੱਥੋਂ ਦੇ ਜਿਹੜੇ ਲੋਕ ਸੀਗੇ, ਵਸਨੀਕ ਸੀਗੇ, ਉਹਨਾਂ ਕੋਲੋਂ ਜਗ੍ਹਾ ਮੰਗੀ ਸੀ ਤੇ ਜਗ੍ਹਾ ਤਾਂ ਜਿਹੜਾ ਉਹਨਾਂ ਨੇ ਮਨਾ ਕਰ ਦਿੱਤਾ ਸੀਗਾ ਪਿੰਡ ਵਾਲਿਆਂ ਨੇ।
ਜੀ।
ਉਹਨਾਂ ਨੇ ਇੱਥੇ ਫਿਰ ਇੱਕ ਇੱਟ ਦੇ ਚਾਰ ਟੋਟੇ ਕਰਕੇ ਸੁੱਟੀ ਗਈ ਚੌਂ ਦਿਸ਼ਾਵਾਂ ਦੇ ਵਿੱਚ, ਪੰਜਵੇਂ ਪਾਤਸ਼ਾਹ Guru Arjan Dev ਜੀ ਮਹਾਰਾਜ ਜੀ ਨੇ।
ਜੀ। ਓਕੇ ਜੀ।
ਤਾਂ ਬਾਬਾ ਬਿਧੀ ਚੰਦ ਜੀ ਫਿਰ ਮਹਾਂਪੁਰਖਾਂ ਕੋਲੇ ਗਿਆ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਤਾਂ ਨਾਨਕਾ ਪਿੰਡ ਆ, ਮੈਂ ਤਾਂ ਉੱਥੇ ਹੱਸਿਆ ਖੇਡਿਆ ਵਸਿਆ, ਤੇ ਤੁਸੀਂ ਇਹ ਕੀ ਉੱਥੇ ਸਰਾਫ ਦੇ ਆਏ ਹੋ? ਜਿੱਥੇ ਆਪਾਂ ਸਰੋਵਰ ਸਾਹਿਬ ਤੇ ਖੜੇ ਹੈਗੇ ਆ, ਇਹਦੀ ਆਪਾਂ ਗੱਲ ਕਰੀਏ ਤਾਂ ਇੱਥੇ ਢਾਬ ਹੁੰਦੀ ਸੀ।
ਜੀ। ਹਾਂਜੀ।
ਅ, ਇੱਕ ਅੰਗਰੇਜ਼ ਅਫਸਰ ਜਿਹੜਾ ਇੱਥੇ ਸ਼ਿਕਾਰ ਖੇਡਣ ਆਇਆ ਸੀਗਾ, ਤਾਂ ਉਹਨਾਂ ਨੇ ਬਾਬਾ ਰਾਮ ਸਿੰਘ ਨੂੰ ਨੇ ਥੱਪੜ ਮਾਰ ਕੇ ਉਹ ਤੋਂ ਰਫਲ ਖੋਹ ਲਈ ਸੀ।
ਜੀ ਜੀ। ਹੂੰ।
ਐਤਵਾਰ ਨੂੰ ਇੱਥੇ ਸੰਗਤਾਂ ਦਾ ਬਹੁਤ ਹੜ੍ਹ ਆਉਂਦਾ ਤੇ ਮਹਾਂਪੁਰਖਾਂ ਵੱਲੋਂ ਜਿਹੜਾ ਇੱਥੇ ਆਸ਼ੀਰਵਾਦ ਦਿੱਤੇ ਜਾਂਦੇ ਨੇ ਸੰਗਤਾਂ ਨੂੰ, ਸੰਗਤਾਂ ਜਿਹੜੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜੀ।
ਇਸ ਸਥਾਨ ਤੇ ਨਾਲ ਹੀ ਬ੍ਰਹਮ ਗਿਆਨੀ ਬਾਬਾ ਨੰਦ ਸਿੰਘ ਜੀ ਹੋਏ ਨੇ, ਬਾਬਾ ਰਾਮ ਸਿੰਘ ਜੀ ਦੇ ਪਿਤਾ ਜੀ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਡਿਊਟੀ ਕੀਤੀ ਉਹਨਾਂ ਸਰਕਾਰ ਦੀ। ਉੱਥੇ ਨੌਕਰੀ ਕਰਦਿਆਂ ਕਰਦਿਆਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਦੋਂ ਕਿਲ੍ਹਾ ਨਹੀਂ ਫਤਿਹ ਹੁੰਦਾ, ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਕਿਸੇ ਸਿਆਣੇ ਕੋਲ ਗਿਆ, ਸੂਝਵਾਨ ਬੰਦੇ ਕੋਲ। ਉਹਨਾਂ ਕੋਲ ਗਿਆ ਤੇ ਉਹਨਾਂ ਨੇ ਕਿਹਾ ਵੀ ਤੁਹਾਡੀ ਫੌਜ ਦੇ ਵਿੱਚ ਬਲਵਾਨ ਸਿੰਘ ਵਾ, ਉਹ ਨਿਤਨੇਮੀ ਆ, ਉਹ ਇਸ ਕਿਲ੍ਹੇ ਨੂੰ ਫਤਿਹ ਕਰ ਸਕਦਾ। ਉਹਦੀ ਨਿਸ਼ਾਨੀ ਕੀ ਹੋਊਗੀ? ਵੀ ਇਸ਼ਨਾਨ ਪਾਣੀ ਕਰਕੇ ਬੰਦਗੀ ਕਰਦਾ ਹੋਊਗਾ, ਤਾਰ ਤੇ ਕਛਹਿਰਾ ਤੌਲੀਆ ਪਿਆ ਹੋਊਗਾ। ਇੱਕ ਸਾਧੂ ਆ ਜਿਹੜਾ ਕਿਸੇ ਦੇ ਮੱਥੇ ਨਹੀਂ ਲਾ ਕੇ ਖੁਸ਼, ਉਹ ਤਪ ਕਰਕੇ ਉਦੋਂ ਬਾਹਰ ਨਿਕਲਦੇ ਆ ਵੀ ਜਦੋਂ ਕੋਈ ਮੱਥੇ ਨਾ ਲੱਗੇ, ਉਦੋਂ ਬਾਹਰ ਨਿਕਲਣਾ ਭੋਰੇ ਸਾਹਿਬ ਦੇ ਵਿੱਚੋਂ। ਇਸ ਤਰ੍ਹਾਂ ਕਰਕੇ ਕਹਿੰਦੇ ਜਦੋਂ ਇੱਥੇ ਆਏ ਬਾਬਾ ਰਾਮ ਸਿੰਘ ਸਥਾਨ ਤੇ ਇਸ ਨਗਰ ਸਰਹਾਲੀ ਸਾਹਿਬ, ਤੇ ਜਦੋਂ ਸਾਹਣ ਆਇਆ ਤੇ ਮਹਾਂਪੁਰਸ਼ ਬਾਬਾ ਨਾਨਕ ਸਿੰਘ ਦੇ ਚਰਨਾਂ ਵਿੱਚ ਆ ਕੇ ਢਹਿ ਕੇ ਵੈਰਾਗ ਦੇ ਵਿੱਚ ਰੋਣ ਲੱਗ ਪਿਆ ਆ ਕੇ, ਤੇ ਉਹਨੇ ਪ੍ਰਾਣ ਹੀ ਛੱਡ ਦਿੱਤੇ।
ਪੰਜਾਬੀ ਸਿਨੇਮਾ ਦੇ ਵਿੱਚ ਫਿਲਮ ਬਣਾਈ ਜਾਂਦੀ ਹੈ nanak jahaz Komagata Maru ਤੇ। ਉਸ ਦੇ ਚਲਦੇ ਮੌਕਾ ਮਿਲਦਾ ਸਾਨੂੰ ਉਸ ਪਿੰਡ ਦੇ ਵਿੱਚ ਆਉਣ ਦਾ ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸਿਕ ਤੇ ਜ਼ਰੂਰ ਹੈ, ਲੇਕਿਨ ਸਮੱਸਿਆ ਇਹ ਕਿ ਬਹੁਤ ਲੋਕ ਉਸ ਤੋਂ ਜਾਣੂ ਹੀ ਨਹੀਂ ਹੈ। ਇੰਨੀਆਂ ਸਾਰੀਆਂ ਧਾਰਮਿਕ ਕਹਾਣੀਆਂ ਇੱਥੋਂ ਨਿਕਲ ਕੇ ਇਸ ਪਿੰਡ ਨੂੰ ਵੱਖਰਾ ਬਣਾਉਂਦੀਆਂ ਨੇ ਔਰ ਇਹ ਵੀ ਦੱਸਿਆ ਜਾਂਦਾ ਹੈ ਪਿੰਡ ਵਾਸੀਆਂ ਵੱਲੋਂ ਕਿ ਇਸ ਦੀ ਜਿਹੜੀ ਪਿੰਡ ਦੀ ਸਥਾਪਨਾ ਹੈ, ਜਿਹੜਾ ਪਿੰਡ ਹੈ, ਇਹ Amritsar ਤੋਂ ਵੀ ਪਹਿਲੇ ਵਸ ਚੁੱਕਿਆ ਹੈ। ਔਰ ਅਸੀਂ ਜਿੱਥੇ ਖੜੋਤੇ ਹਾਂ ਉਹ ਇਸ ਪਿੰਡ ਦਾ ਸਰੋਵਰ ਹੈ, ਇੱਥੋਂ ਦੀ ਟਾਬ ਹੈ, ਇਹਦੇ ਪਿੱਛੇ ਦੀ ਵੀ ਇੱਕ ਕਹਾਣੀ ਹੈ। ਸੋ ਆਏ ਤਾਂ ਬਾਬਾ ਗੁਰਦਿੱਤ ਸਿੰਘ ਜੀ ਦੀ ਹੁਕਮ ਦੇ ਨਾਲ ਹੈ, ਇੱਥੇ ਉਹਨਾਂ ਨੇ ਸੇਵਾ ਲਾਈ ਹੈ ਸਾਡੀ ਫਿਲਮ ਦੇ ਜ਼ਰੀਏ ਕਿ ਅਸੀਂ ਆਈਏ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਕਿੱਸੇ ਕਹਾਣੀਆਂ ਤੁਹਾਡੇ ਤੱਕ ਪਹੁੰਚਾਈਏ। ਲੇਕਿਨ ਉਸ ਤੋਂ ਅਲਾਇਦਾ ਵੀ ਜੇਕਰ ਪਿੰਡ ਦੀ ਗੱਲ ਕਰਨ ਦਾ ਮੌਕਾ ਮਿਲੇਗਾ ਤੇ ਮੈਨੂੰ ਲੱਗਦਾ ਆਪਣੇ ਆਪ ਦੇ ਵਿੱਚ ਉਹ ਵੀ ਇੱਕ ਅਕਾਲ ਪੁਰਖ ਦਾ ਹੁਕਮ ਹੈ। ਤੇ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਪਿੰਡ ਆਏ ਹਾਂ ਅਸੀਂ ਅੱਜ ਤੁਹਾਡੇ, ਹੈ ਨਾ, ਤਰਨਤਾਰਨ ਜ਼ਿਲ੍ਹਾ ਹੈ, ਤੇ ਤੁਸੀਂ ਮੈਨੂੰ ਪਲੀਜ਼ ਦੱਸੋ ਕਿ ਤੁਹਾਡਾ ਜਿਹੜਾ ਪਿੰਡ ਹੈ ਉਸ ਦੇ ਇਸ ਸਰੋਵਰ ਦੀ ਕੀ ਕਹਾਣੀ ਹੈ ਜਿਹੜੀ ਧਾਰਮਿਕ ਲੋਕਾਂ ਨੂੰ ਹੋਰ ਜ਼ਿਆਦਾ ਇਸ ਦੇ ਨਾਲ ਜੋੜ ਕੇ ਰੱਖਣ ਦੇ ਵਿੱਚ ਕਾਮਯਾਬ ਹੋਈ।
ਜੀ, ਪਹਿਲਾਂ ਤਾਂ ਤੁਹਾਡਾ ਸ਼ੁਕਰੀਆ Spokesman ਟੀਵੀ ਦਾ ਔਰ ਪੂਰੇ ਸਟਾਫ ਦਾ ਔਰ ਤੁਹਾਡੇ ਦਰਸ਼ਕਾਂ ਦਾ ਵੀ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਤੁਸੀਂ ਅ, ਸਾਡੇ ਪਿੰਡ ਦੀ ਜਿਹੜੀ ਹੈ ਇਤਿਹਾਸਿਕ ਕਹਾਣੀ ਦੇ ਨਾਲ ਇਸ ਵੇਲੇ ਜੁੜਨ ਜਾ ਰਹੇ ਹੋ।
ਜੀ।
ਜੇ ਗੱਲ ਕਰੀਏ ਸਰਹਾਲੀ ਸਾਹਿਬ ਦੇ ਇਤਿਹਾਸ ਦੀ ਤਾਂ ਸਰਹਾਲੀ ਸਾਹਿਬ ਦਾ ਇਤਿਹਾਸ ਦੀ ਪਿਛੋਕੜ ਦੇਖੀਏ ਤਾਂ ਅ, ਇੱਥੇ ਚਾਚਾ ਭਤੀਜਾ ਆਏ ਸੀਗੇ, ਚਾਚਾ ਦਦੇਹਰ ਸਾਹਿਬ, ਇੱਥੋਂ ਸਰਹਾਲੀ ਤੋਂ ਤਕਰੀਬਨ ਤਿੰਨ ਕਿਲੋਮੀਟਰ ਦੀ ਵਾਟ ਤੇ ਪਿੰਡ ਹੈ ਦਦੇਹਰ ਸਾਹਿਬ, ਉਹ ਵੀ ਗਦਰੀ ਬਾਬਿਆਂ ਦਾ ਪਿੰਡ ਹੈ, ਬਾਬਾ ਵਿਸਾਖਾ ਸਿੰਘ ਜੀ।
ਜੀ ਜੀ।
ਉਹਨਾਂ ਨੇ ਵੀ ਇੱਕ ਅਹਿਮ ਯੋਗਦਾਨ ਨਿਭਾਇਆ ਸੀਗਾ ਆਜ਼ਾਦੀ ਦੇ ਸੰਘਰਸ਼ ਦੇ ਵਿੱਚ। ਉਸ ਤੋਂ ਬਾਅਦ ਇਸ ਸਰਹਾਲੀ ਦੀ ਗੱਲ ਕਰੀਏ ਤਾਂ ਇੱਥੇ ਭਤੀਜਾ ਆਇਆ ਸੀਗਾ, ਜੇ ਪਿਛੋਕੜ ਦੇਖੀਏ ਤਾਂ।
ਹੂੰ
ਔਰ ਉਸ ਤੋਂ ਬਾਅਦ ਸਮੇਂ ਦਾ ਸਮਾਂ ਜਦੋਂ ਚੱਲਦਾ ਗਿਆ ਤਾਂ ਇੱਥੇ ਸਾਡੇ ਪੰਜਵੇਂ ਪਾਤਸ਼ਾਹ Guru Arjan Dev ਜੀ ਮਹਾਰਾਜ ਜੀ ਇੱਥੇ ਆਏ ਸੀਗੇ ਸਰਹਾਲੀ ਨਗਰ ਦੇ ਵਿੱਚ।
ਜੀ।
ਤਾਂ ਉੱਥੇ ਇਹਨਾਂ ਨੇ ਮਹਾਂਪੁਰਖਾਂ ਨੇ ਇੱਥੋਂ ਦੇ ਜਿਹੜੇ ਲੋਕ ਸੀਗੇ, ਵਸਨੀਕ ਸੀਗੇ, ਉਹਨਾਂ ਕੋਲੋਂ ਜਗ੍ਹਾ ਮੰਗੀ ਸੀ ਅਤੇ ਜਗ੍ਹਾ ਤਾਂ ਜਿਹੜਾ ਉਹਨਾਂ ਨੇ ਮਨ੍ਹਾ ਕਰ ਦਿੱਤਾ ਸੀਗਾ ਪਿੰਡ ਵਾਲਿਆਂ ਨੇ।
ਜੀ।
ਅਤੇ ਇੱਥੋਂ ਜਿਹੜਾ ਵਾ ਪੰਜਵੇਂ ਪਾਤਸ਼ਾਹ ਫਿਰ ਨਿਰਾਸ਼ ਹੋ ਕੇ ਇੱਥੋਂ ਚਲੇ ਜਾਂਦੇ ਨੇ। ਅਤੇ ਭੈਣੀ ਪਿੰਡ ਸੀਗਾ, ਇਸ ਵੇਲੇ ਉਹਨੂੰ ਆਪਾਂ ਚੋਹਲਾ ਸਾਹਿਬ ਦੇ ਨਾਲ ਜਿਹੜਾ ਜਾਣਦੇ ਹਾਂ।
ਅੱਛਾ ਜੀ।
ਅਤੇ ਉਦੋਂ ਉਹਨਾਂ ਨੇ ਇੱਥੇ ਫਿਰ ਇੱਕ ਇੱਟ ਦੇ ਚਾਰ ਟੋਟੇ ਕਰਕੇ ਸੁੱਟੇ ਗਏ ਚੌਂ ਦਿਸ਼ਾਵਾਂ ਦੇ ਵਿੱਚ, ਅਤੇ ਬਾ ਪੰਜਵੇਂ ਪਾਤਸ਼ਾਹ Guru Arjan Dev ਜੀ ਮਹਾਰਾਜ ਜੀ ਨੇ।
ਜੀ। ਬਾਬਾ ਜੀ ਨੇ, ਪਾਸ਼, ਓਕੇ ਜੀ ਜੀ।
ਔਰ ਉਸ ਤੋਂ ਬਾਅਦ ਅੱਗੇ ਜਦੋਂ ਸਮੇਂ ਦਾ ਸਮਾਂ ਸਾ ਚੱਲਦਾ ਤਾਂ ਫਿਰ ਬਾਬਾ ਬਿਧੀ ਚੰਦ ਜੀ ਹੋਏ ਨੇ, ਜਿਹੜੇ ਸੂਰਬੀਰ ਯੋਧੇ ਹੋਏ ਨੇ।
ਹੂੰ ਜੀ।
ਉਹਨਾਂ ਦਾ ਇਹ ਜਿਹੜਾ ਨਾਨਕਾ ਨਗਰ ਹੈ, ਉਹਨਾਂ ਉਹਨਾਂ ਦੇ ਨਾਨਕੇ ਨੇ ਇੱਥੇ ਬਾਬਾ ਬਿਧੀ ਚੰਦ ਜੀ ਦੇ।
ਅੱਛਾ ਜੀ ਜੀ
ਤਾਂ ਬਾਬਾ ਬਿਧੀ ਚੰਦ ਜੀ ਫਿਰ ਮਹਾਂਪੁਰਖਾਂ ਕੋਲੇ ਗਿਆ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਤਾਂ ਨਾਨਕਾ ਪਿੰਡ ਆ, ਮੈਂ ਤਾਂ ਉੱਥੇ ਹੱਸਿਆ ਖੇਡਿਆ ਵਸਿਆ, ਅਤੇ ਤੁਸੀਂ ਇਹ ਕੀ ਉੱਥੇ ਸਰਾਫ ਦੇ ਆਏ ਹੋ?
ਜੀ।
ਤਾਂ ਫਿਰ ਉਹਨਾਂ ਪਾਤਸ਼ਾਹ ਨੇ ਇਹਨਾਂ ਨੂੰ ਬਚਨ ਕੀਤਾ ਸੀਗਾ ਕਿ ਉਹ ਜਿਹੜੇ ਚਾਰੇ ਟੋਟੇ ਨੇ ਤੁਸੀਂ ਲੈ ਆਓ। ਤਾਂ ਇੱਥੋਂ ਫਿਰ ਤਿੰਨ ਟੋਟੇ ਮਿਲੇ ਸੀਗੇ ਇੱਟ ਦੇ ਅਤੇ ਚੌਥਾ ਟੋਟਾ ਜਿਹੜਾ ਨਹੀਂ ਸੀ ਮਿਲਿਆ। ਤਾਂ ਉਹਨਾਂ ਕਿਹਾ ਸੀਗਾ ਵੀ ਚੱਲ ਕੋਈ ਗੱਲ ਨਹੀਂ, ਜੇ ਉਹ ਚੌਥਾ ਟੋਟਾ ਨਹੀਂ ਮਿਲਿਆ ਤਾਂ ਉਹਦੇ ਉਸ ਬਾਈ ਦੇ ਵਿੱਚ ਸਾਰੇ ਸ਼ਾਹ ਹੋਣਗੇ।
ਜੀ।
ਅਤੇ ਅੱਜ ਵੀ ਉਸ ਬਾਈ ਦੇ ਵਿੱਚ ਇਸ ਵੇਲੇ ਪਿੰਡ ਦੇ ਵਿੱਚ ਸ਼ਾਹ ਵੱਸਦੇ ਨੇ।
ਹੂੰ
ਉਸ ਤੋਂ ਬਾਅਦ ਜੇ ਆਪਾਂ ਜਿਹੜੀ ਤੁਸੀਂ ਹੁਣੇ ਵੀਡੀਓ ਦੇਖ ਰਹੇ ਹੋ, ਜਿੱਥੇ ਆਪਾਂ ਸਰੋਵਰ ਸਾਹਿਬ 'ਤੇ ਖੜ੍ਹੇ ਹੈਗੇ ਹਾਂ, ਇਸ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਢਾਬ ਹੁੰਦੀ ਸੀ।
ਜੀ। ਹਾਂਜੀ।
ਤਾਂ ਜਿੱਥੇ ਆਪਾਂ ਪਹਿਲਾਂ ਗਏ ਸੀਗੇ ਬਾਬਾ ਰਾਮ ਸਿੰਘ ਦੇ ਸਥਾਨ 'ਤੇ, ਤਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਜਦੋਂ ਬਾਬਾ ਗੁਰਦਿੱਤ ਸਿੰਘ ਦੀ ਬਾਈਟ ਕਰ ਰਹੇ ਸੀ, ਆਪਾਂ ਜ਼ਿਕਰ ਕੀਤਾ ਸੀਗਾ ਕਿ ਇੱਥੇ ਇੱਕ ਅੰਗਰੇਜ਼ ਅਫਸਰ ਜਿਹੜਾ ਇੱਥੇ ਸ਼ਿਕਾਰ ਖੇਡਣ ਆਇਆ ਸੀਗਾ, ਤਾਂ ਉਹਨਾਂ ਨੇ ਬਾਬਾ ਰਾਮ ਸਿੰਘ ਨੂੰ ਉਹਨਾਂ ਨੇ ਥੱਪੜ ਮਾਰ ਕੇ ਉਹ ਤੋਂ ਰਫਲ ਖੋਹ ਲਈ ਸੀ।
ਜੀ ਜੀ। ਹੂੰ
ਤਾਂ ਇਸ ਢਾਬ ਨੂੰ ਫਿਰ ਜਿਹੜਾ ਵਾ ਸਮੇਂ ਦਰ ਸਮੇਂ ਇਸ ਵੇਲੇ ਜਿਹੜਾ ਢਾਬ ਨੂੰ ਇੱਥੇ ਸਰੋਵਰ ਦਾ ਜਿਹੜਾ ਵਾ ਰੂਪ ਦੇ ਦਿੱਤਾ ਗਿਆ, ਕਿਉਂਕਿ ਉਦੋਂ ਸਾਡੇ ਨਗਰ ਵਾਸੀਆਂ ਨੂੰ ਜਿਹੜਾ ਇੱਥੇ ਉਹਨਾਂ ਨੇ ਮਹਾਂਪੁਰਖਾਂ ਨੂੰ ਜਿਹੜਾ ਨਿਰਾਸ਼ ਕਰਕੇ ਮੋੜ ਦਿੱਤਾ ਸੀਗਾ।
ਜੀ।
ਅਤੇ ਤੁਸੀਂ ਦੇਖਦੇ ਹੋ ਇਤਿਹਾਸ ਦੇ ਵਿੱਚ ਇੱਕ ਵੱਡਾ ਸਰੋਵਰ ਹੈ ਤਰਨਤਾਰਨ ਸਾਹਿਬ ਦਾ, ਅਤੇ ਉਸੇ ਦੀ ਤਰਜ਼ ਦੇ ਉੱਪਰ ਜਿਹੜਾ ਇਹ ਸਰੋਵਰ ਜਿਹੜਾ ਬਣਾਇਆ ਗਿਆ। ਇਹ ਤਕਰੀਬਨ ਨੱਬੇ ਇਕਾਨਵੇਂ ਦੇ ਦਹਾਕੇ ਦੇ ਵਿੱਚ ਜਿਹੜਾ ਇੱਥੇ ਨੀਂਹ ਪੱਥਰ ਰੱਖਿਆ ਗਿਆ।
ਜੀ
ਜਿਹੜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਹੈ, ਉਹਨਾਂ ਦੇ ਜਿਹੜੇ ਉਸ ਵੇਲੇ ਮੌਜੂਦਾ ਮੁਖੀ ਸੀਗੇ ਬਾਬਾ ਚਰਨ ਸਿੰਘ ਜੀ, ਉਹਨਾਂ ਉਹਨਾਂ ਨੇ ਇੱਥੇ ਟੱਪ ਲਾਇਆ। ਬਾਬਾ ਬਿਸ਼ਨ ਸਿੰਘ ਜੀ ਆਏ ਸੀਗੇ, ਸੰਪਰਦਾਇ ਬਿਧੀ ਚੰਦੀ ਆਏ ਸੀਗੇ, ਬਾਬਾ ਸੂਰਜਨਾਥ ਜੀ ਇੱਥੇ ਆਏ ਸੀਗੇ।
ਜੀ।
ਮਤਲਬ ਕਾਫੀ ਜਿਹੜੇ ਇਤਿਹਾਸਿਕ ਚਿਹਰੇ ਸੀਗੇ, ਕਾਫੀ ਜਿਵੇਂ ਮਹਾਂਪੁਰਖ ਸੀਗੇ ਜਿਹੜੇ, ਉਹਨਾਂ ਨੇ ਇੱਥੇ ਆ ਕੇ ਜਿਹੜਾ ਯੋਗਦਾਨ ਪਾਇਆ ਸੀਗਾ। ਇਸ ਵੇਲੇ ਵੀ ਜਿਹੜੀ ਇੱਥੇ ਸੇਵਾ ਚੱਲ ਰਹੀ ਹੈ ਅਤੇ ਲੋਕੀ ਆ ਰਹੇ ਨੇ। ਮੈਂ ਵੀ ਉਦੋਂ ਛੋਟਾ ਹੁੰਦਾ ਸੀਗਾ, ਮੇਰਾ ਬਚਪਨ ਸੀ, ਉਦੋਂ ਮੈਂ ਇੱਥੇ ਸੇਵਾ ਕਰਦਾ ਹੁੰਦਾ ਸੀ। ਅਤੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਅਤੇ ਆਸ-ਪਾਸ ਦੇ ਨਗਰ ਦੇ ਲੋਕ ਵੀ ਇੱਥੇ ਆ ਕੇ ਸੇਵਾ ਕਰਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਟਾਹਲਾ ਸਾਹਿਬ ਜਾਂ ਬਾਬੇ ਸ਼ਹੀਦਾਂ ਦੇ ਅੰਮ੍ਰਿਤਸਰ ਸਾਹਿਬ ਸੰਗਤਾਂ ਆਉਂਦੀਆਂ ਨੇ ਐਤਵਾਰ ਨੂੰ।
ਜੀ
ਐਤਵਾਰ ਨੂੰ ਇੱਥੇ ਸੰਗਤਾਂ ਦਾ ਬਹੁਤ ਹੜ੍ਹ ਆਉਂਦਾ ਅਤੇ ਮਹਾਂਪੁਰਖਾਂ ਵੱਲੋਂ ਜਿਹੜਾ ਇੱਥੇ ਆਸ਼ੀਰਵਾਦ ਦਿੱਤੇ ਜਾਂਦੇ ਨੇ ਸੰਗਤਾਂ ਨੂੰ, ਸੰਗਤਾਂ ਜਿਹੜੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜੀ ਜੀ
ਸੋ ਬਾਕੀ ਜਿਹੜੀ ਗੱਲਾਂ ਬਾਤਾਂ ਨੇ ਉਹ ਤੁਹਾਨੂੰ ਇੱਥੋਂ ਜਿਹੜੇ ਹੈੱਡ ਗ੍ਰੰਥੀ ਨੇ ਬਾਬਾ ਬਲਦੇਵ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ, ਉਹ ਤੁਹਾਡੇ ਨਾਲ ਵਿਚਾਰਾਂ ਪਾਉਣਗੇ।
ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀਰ ਜੀ। ਬਾਬਾ ਜੀ, ਮੈਂ ਜ਼ਰੂਰ ਚਾਹਾਂਗੀ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਇਸ ਕੈਮਰੇ ਤੋਂ ਪਿੱਛੇ ਦੱਸ ਰਹੇ ਸਨ, ਹੈ ਨਾ, ਜੋ ਇਸ ਦਾ ਬਹੁਤ ਪਿੱਛੇ ਦਾ ਇਤਿਹਾਸ ਆ, ਮੈਂ ਚਾਹਾਂਗੀ ਕਿ ਤੁਸੀਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਵੀ ਦੱਸੋ।
ਹਾਂਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਸਦਕਾ ਇਸ ਨਗਰ ਵਿੱਚ ਜਿੱਥੇ ਤੁਸੀਂ ਪਹੁੰਚੇ ਹੋ, ਧੰਨ Guru Arjan Dev ਸਾਹਿਬ ਨੇ ਇਸ ਚਰਨ ਛੋਹ ਪ੍ਰਾਪਤ ਹੈ ਔਰ ਇਸੇ ਨਗਰ ਦੇ ਵਿੱਚ ਗੁਰਦੁਆਰਾ 'ਚ ਬੱਚਾ ਸਾਹਿਬ ਪੈਂਦਾ ਹੈ। ਉਸ ਸਥਾਨ 'ਤੇ ਚਰਨ ਛੋਹ ਪ੍ਰਾਪਤ ਹੁਣ ਪਿੱਛੇ ਜਿਹੇ ਸ੍ਰੀ ਮਾਨ ਸੰਤ ਬਾਬਾ ਚਰਨ ਸੁੱਖਾ ਸਿੰਘ ਜੀ ਹੁਣਾਂ ਨੇ ਉਸ ਗੁਰਦੁਆਰੇ ਸਾਹਿਬ ਦੀ ਜੋ ਨੀਂਹ ਪੱਥਰ ਰੱਖਿਆ ਤੇ ਬੱਚੇ ਸਾਹਿਬ ਦੀ ਤੇ ਉਹਦੀ ਜਿਹੜੀ ਨਿਰੰਤਰ ਸੇਵਾ ਚੱਲ ਰਹੀ ਆ। ਔਰ ਜਿਸ ਸਥਾਨ 'ਤੇ ਤੁਸੀਂ ਹੁਣ ਪਹੁੰਚੇ ਹੋ, ਇਸ ਸਥਾਨ 'ਤੇ ਨਾਲ ਹੀ ਬ੍ਰਹਮ ਗਿਆਨੀ ਬਾਬਾ ਆਨੰਦ ਸਿੰਘ ਜੀ ਹੋਏ ਨੇ, ਬਾਬਾ ਰਾਮ ਸਿੰਘ ਜੀ ਦੇ ਪਿਤਾ ਜੀ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਡਿਊਟੀ ਕੀਤੀ ਉਹਨਾਂ ਸਰਕਾਰ ਦੀ। ਉੱਥੇ ਨੌਕਰੀ ਕਰਦਿਆਂ ਕਰਦਿਆਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਜਦੋਂ ਕਿਲ੍ਹਾ ਨਹੀਂ ਫਤਿਹ ਹੁੰਦਾ, ਕਿਲ੍ਹਾ ਨਹੀਂ ਫਤਿਹ ਹੁੰਦਾ, ਉਸ ਟਾਈਮ 'ਤੇ ਮਹਾਰਾਜਾ ਰਣਜੀਤ ਸਿੰਘ ਕਿਸੇ ਸਿਆਣੇ ਕੋਲ ਗਿਆ, ਸੂਝਵਾਨ ਬੰਦੇ ਕੋਲ। ਉਹਨਾਂ ਕੋਲ ਗਿਆ ਅਤੇ ਉਹਨਾਂ ਨੇ ਕਿਹਾ ਵੀ ਤੁਹਾਡੀ ਫੌਜ ਦੇ ਵਿੱਚ ਬਲਵਾਨ ਸਿੰਘ ਵਾ, ਉਹ ਨਿਤਨੇਮੀ ਆ, ਉਹ ਇਸ ਕਿਲ੍ਹੇ ਨੂੰ ਫਤਿਹ ਕਰ ਸਕਦਾ। ਉਹ ਉਹਦਾ ਕਿਸ ਤਰ੍ਹਾਂ ਪਤਾ ਲੱਗੂਗਾ? ਉਹਦਾ ਹੀ ਪਤਾ ਇਸ ਤਰ੍ਹਾਂ ਲੱਗੂਗਾ ਵੀ ਤੁਸੀਂ ਜਾ ਕੇ ਆਪਣੀ ਫੌਜ ਚੈੱਕ ਕਰੋ, ਤੁਹਾਡੀ ਫੌਜ ਦੇ ਵਿੱਚ ਨਿਸ਼ਾਨੀ ਦੱਸਤੀ, ਉਹਦੀ ਨਿਸ਼ਾਨੀ ਕੀ ਹੋਊਗੀ ਵੀ ਇਸ਼ਨਾਨ ਪਾਣੀ ਕਰਕੇ ਬੰਦਗੀ ਕਰਦਾ ਹੋਊਗਾ, ਤਾਰ 'ਤੇ ਕਛਹਿਰਾ ਤੌਲੀਆ ਪਿਆ ਹੋਊਗਾ ਅਤੇ ਉਹ ਆਪ ਬੰਦਗੀ ਕਰਦੇ ਹੋਣਗੇ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਚੈੱਕ ਕੀਤੀ ਰਾਤ ਨੂੰ ਕਰਕੇ, ਜਦੋਂ ਗਏ ਉਹਨਾਂ ਦੇ ਕੋਲ ਅਤੇ ਉਸ ਤਰ੍ਹਾਂ ਭਗਤੀ ਕਰਨ ਡੇ ਉਹ। ਫਿਰ ਉਹਨਾਂ ਜਦੋਂ ਭਗਤੀ ਦਾ ਭੋਗ ਪਾਇਆ ਬਾਣੀ ਦਾ, ਫਿਰ ਉਹਨਾਂ ਬਚਨ ਕੀਤਾ। ਮਹਾਂਪੁਰਸ਼ ਕਹਿੰਦੇ ਵੀ ਅਸੀਂ ਕਲਾਮਾਤ ਦੇ ਵਿੱਚ ਨਹੀਂ ਹੋਣਾ, ਅਸੀਂ ਤਾਂ ਆਪਦੇ ਵਾਸਤੇ ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ। ਜੇ ਅੱਜ ਇਹ ਕਰਾਂਗੇ, ਕੱਲ੍ਹ ਨੂੰ ਹੋਰ ਕੋਈ ਆਜੂ ਸਾਡੇ ਕੋਲ, ਅਸੀਂ ਆਪਦੇ ਵਾਸਤੇ ਕਰਦੇ ਹਾਂ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦੇ ਵੀ ਤੁਸੀਂ ਹੁਣ ਤੁਹਾਡਾ ਨਾਂ ਲਿਆ, ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰੋ, ਸਾਡਾ ਕਿਲ੍ਹਾ ਫਤਿਹ ਹੋਣਾ ਚਾਹੀਦਾ, ਸਾਡਾ ਕਾਰਜ ਹੋਣਾ ਚਾਹੀਦਾ। ਅਸੀਂ ਸੰਸਾਰੀ ਜੀਵ ਹਾਂ, ਸਾਨੂੰ ਆਪੋ ਆਪਣੇ ਵਾਸਤੇ ਆ। ਜਿਹੜੇ ਪਰਉਪਕਾਰੀ ਨੇ, ਜਿਸ ਤਰ੍ਹਾਂ ਦੇਸ਼ ਭਗਤ ਬਾਬਾ ਗੁਰਦੇਵ ਸਿੰਘ ਜੀ ਹੋਏ, ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ ਹੋਏ ਨੇ, ਇਹ ਪਰਉਪਕਾਰ ਸਾਰਿਆਂ ਪਰਉਪਕਾਰ ਕਰਦੇ, ਜਿਸ ਤਰ੍ਹਾਂ ਬ੍ਰਹਮ ਗਿਆਨੀ ਬਾਬਾ ਤਾਰਾ ਸਿੰਘ ਜੀ ਹੋਏ ਨੇ ਇਸ ਇਲਾਕੇ ਦੇ, ਉਹ ਪਰਉਪਕਾਰ ਕਰਦੇ। ਮਹਾਂਪੁਰਸ਼ ਕਹਿੰਦੇ ਸੰਤ ਬਾਬਾ ਨੰਦ ਸਿੰਘ ਜੀ, ਅਸੀਂ ਤੇ ਆਪਣੇ ਵਾਸਤੇ ਪਰਉਪਕਾਰ ਕਰਨ ਵਾਸਤੇ ਆਏ ਹਾਂ, ਪਰ ਜੇ ਤੁਸੀਂ ਜ਼ਿਆਦਾ ਹੀ ਕਹਿੰਦੇ ਜੇ ਤਾਂ ਅਸੀਂ ਠੀਕ ਇਹ ਕਾਰਜ ਕਰ ਦਿੰਦੇ ਹਾਂ, ਪਰ ਇਸ ਤੋਂ ਬਾਅਦ ਅਸੀਂ ਨੌਕਰੀ ਨਹੀਂ ਕਰਨੀ ਸਰਕਾਰ ਦੀ, ਅਸੀਂ ਆਪਦੇ ਨਗਰ ਚਲੇ ਜਾਣਾ। ਸਰਹਾਲੀ ਸਾਹਿਬ ਸਾਡਾ ਨਗਰ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਅਸੀਂ ਉੱਥੇ ਉਸ ਇੱਥੇ ਜਨਮ ਸਥਾਨ ਹੋਇਆ ਉਹਨਾਂ ਦਾ ਇਸ ਨਗਰ ਦੇ ਵਿੱਚ ਹੀ। ਕਹਿੰਦੇ ਠੀਕ ਹੈ ਜੀ। ਉਹਨਾਂ ਫਿਰ ਜੋ ਆਪਣਾ ਨੇਮ ਕਰਦੇ ਸੀ, ਇੱਕ ਡੇਢ ਵਜੇ ਰਾਤ ਨੂੰ ਜਿਹੜਾ ਨੇਮ ਕਰਕੇ ਜੋ ਸ਼ਹੀਦੀ ਦੇਗ ਤਿਆਰ ਕਰਦੇ, ਜਿਹਦਾ ਗੋਲਾ ਛੱਡਿਆ ਜਾਂਦਾ ਮਗਰੋਂ ਉਹ ਉਹਨਾਂ ਤਿਆਰ ਕੀਤਾ।
ਜੀ,
ਤਿਆਰ ਕਰਕੇ ਅਤੇ ਉਹਨਾਂ ਨੂੰ ਟਾਈਮ ਦਿੱਤਾ ਵੀ ਨਾਲ ਤੋਪ ਦਾ ਜਿਹੜਾ ਨੋਕ ਲਾਉਣ ਵਾਸਤੇ ਫੌਜੀਆਂ ਨੂੰ ਟਾਈਮ ਦਿੱਤਾ। ਉਸ ਟਾਈਮ 'ਤੇ ਕਹਿੰਦੇ ਤੁਸੀਂ ਨੋਕ ਲਾਉਣੀ ਜੇ। ਉਹਨਾਂ ਫਿਰ ਨੇਮ ਕਰਕੇ ਆਪਦਾ ਜਦੋਂ ਜੈਕਾਰਾ ਛੱਡਿਆ ਅਤੇ ਉਦੋਂ ਮੁਲਤਾਨ ਦਾ ਕਿਲ੍ਹਾ ਫਤਿਹ ਹੋ ਗਿਆ। ਕਿਲ੍ਹਾ ਫਤਿਹ ਹੋ ਗਿਆ ਅਤੇ ਫਿਰ ਮਹਾਂਪੁਰਸ਼ ਕਹਿੰਦੇ ਵੀ ਅਸੀਂ ਆਪਣੇ ਨਗਰ ਨੂੰ ਜਾਣਾ ਵਾ, ਅਤੇ ਮਹਾਰਾਜਾ ਰਣਜੀਤ ਸਿੰਘ ਨੇ ਪੰਜ ਸਿੰਘ ਲੈਣ ਦੇ, ਕਿਉਂਕਿ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਸੀ ਪੰਜਾਂ ਵਿੱਚ ਮੇਰਾ ਰੂਪ ਹੋਊ, ਜਿੱਥੇ ਪੰਜ ਸਿੰਘ ਹੋਣਗੇ। ਅਤੇ ਉਹ ਪੰਜ ਸਿੰਘ ਲਿਆ ਕੇ ਮਹਾਂਪੁਰਸ਼ਾਂ ਦੇ ਕੋਲ ਲੈ ਆਂਦੇ। ਫਿਰ ਮਹਾਂਪੁਰਸ਼ਾਂ ਨੇ ਉਹਨਾਂ ਦਾ ਜਿਹੜਾ ਬਚਨ ਮੰਨ ਕੇ ਅਤੇ ਉੱਥੇ ਕਾਫੀ ਚਿਰ ਡਿਊਟੀ ਕੀਤੀ। ਉੱਥੋਂ ਕਰਕੇ ਫਿਰ ਇੱਥੇ ਆਏ। ਆਪਾਂ ਜਦੋਂ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹਾਂ, ਬਾਬੇ ਨੌ ਸਿੰਘ ਦੀ ਜਗ੍ਹਾ ਆਉਂਦੀ ਹੈ। ਉਸ ਸਥਾਨ 'ਤੇ ਬਾਬਾ ਨੰਦ ਸਿੰਘ ਜੀ, ਬਾਬਾ ਰਾਮ ਸਿੰਘ ਜੀ ਅਤੇ ਬਾਬਾ ਜੱਸਾ ਸਿੰਘ ਜੀ, ਇਹ ਦਾਦਾ ਪੋਤਰਾ ਤੇ ਪੁੱਤਰ ਹੋਏ ਨੇ। ਇਹਨਾਂ ਤਿੰਨਾਂ ਨੇ ਫਿਰ ਸੱਤਵੇਂ, ਅੱਠਵੇਂ, ਨੌਵੇਂ ਥਾਂ ਤੇ ਜਿਹੜੀ ਉੱਥੇ ਜਥੇਦਾਰੀ ਕੀਤੀ, ਅੱਜ ਵੀ ਇਤਿਹਾਸ ਉੱਥੇ ਨਾਂ ਹੈਗਾ ਉਹਨਾਂ ਦਾ।
ਜੀ।
ਉੱਥੇ ਕਰਕੇ ਫਿਰ ਇਹਨਾਂ ਸੇ ਸਰਹਾਲੀ ਨਗਰ ਦੇ ਵਿੱਚ ਭੋਰੇ ਸਾਹਿਬ ਤਪ ਕੀਤਾ, ਬਤਾਲੀ ਸਾਲ ਤਪ ਕੀਤਾ ਭੋਰੇ ਸਾਹਿਬ ਦੇ ਵਿੱਚ। ਆਦਿ ਮੱਧ ਅੰਤ ਹੈ, ਵਾਹਿਗੁਰੂ ਬੇਅੰਤ ਹੈ, ਇਹ ਜਾਪ ਕੀਤਾ। ਇਹਨਾਂ ਜਾਪ ਕੀਤਾ ਦੇ ਨਾਲ ਨਾਲ ਇੱਥੇ ਜਦੋਂ ਉਹਨੇ ਜਿਹੜੀ ਕਲਰੀ ਜ਼ਮੀਨ ਸੀ ਜਿਹੜੀ ਜਿਹੜੀ ਗੁਰੂ ਅਰਜਨ ਸਾਹਿਬ ਜੀ ਨੇ ਉਸ ਟਾਈਮ ਤੇ ਜਦੋਂ ਕਲਰੀ ਕੱਲਰ ਮਾਰਨ ਵਾਸਤੇ ਮਹਾਂਪੁਰਸ਼ਾਂ ਨੇ ਸਾਰੀ ਰਾਤ ਘੋੜਾ ਫੇਰਿਆ ਕਰਨਾ। ਬਾਬਾ ਰਾਮ ਸਿੰਘ ਜੀ ਦੇ ਘੋੜੇ ਦੀ ਜਿਹੜੀ ਤਸਵੀਰ ਆ, ਜਦੋਂ ਮਲਾਇਆ ਗਏ ਸੀ ਦੇਸ਼ ਭਗਤ ਬਾਬਾ ਗੁਰਦੇਵ ਸਿੰਘ ਜੀ, ਉਸ ਟਾਈਮ ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਨਗਰ ਕੀਰਤਨ ਕੱਢਿਆ ਸੀ ਉੱਥੇ, ਤੇ ਘੋੜੇ ਤੇ ਕੱਢਿਆ ਸੀ ਜੀ, ਤੇ ਹੁਣ ਤਸਵੀਰ ਜੀ ਬਾਬਾ ਰਾਮ ਸਿੰਘ ਜੀ ਦੀ ਉਹ ਨਗਰ ਕੀਰਤਨ ਤੋਂ ਘੋੜੇ ਤੇ ਕੱਢਿਆ ਉਦੋਂ।
ਜੀ।
ਉਹ ਜਿਹੜੀ ਤਸਵੀਰ ਉਹ ਘੋੜੇ ਤੇ ਮਹਾਂਪੁਰਸ਼ਾਂ ਨੇ ਜਦੋਂ ਇੱਥੇ ਆ ਕੇ ਕੱਲਰ ਮਾਰਿਆ ਕਰਨਾ, ਸਾਰੀ ਸਾਰੀ ਰਾਤ ਜਾਇਆ ਕਰਨਾ। ਤੇ ਬਾਬਾ ਜਵੰਤ ਸਿੰਘ ਜੀ ਉਹ ਠੱਟੇ ਵਾਲੇ, ਉਹਨਾਂ ਨੇ ਉਹ ਸੂਏ ਤੋਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਸੂਏ ਤੋਂ ਹੀ ਨਮਸਕਾਰ ਕਰਕੇ ਚਲੇ ਜਾ ਕਰਨਾ।
ਜੀ।
ਉਹਨਾਂ ਸੂਏ ਤੋਂ ਨਮਸਕਾਰ ਕਰਕੇ ਠੱਟੇ ਨੂੰ ਚਲੇ ਜਾ ਕਰਨਾ। ਤੇ ਮਹਾਂਪੁਰਸ਼ਾਂ ਨੇ ਕਲਰੀ ਜ਼ਮੀਨ ਜਿਹੜੀ ਉਹ ਉਹ ਇੱਦਾਂ ਕੱਲਰ ਮਾਰਿਆ। ਤੇ ਇੱਥੇ ਮਹਾਂਪੁਰਸ਼ ਬਾਬਾ ਨਾਨਕ ਸਿੰਘ ਤਪ ਕਰਿਆ ਕਰਨਾ। ਤੇ ਜਦੋਂ ਤਪ ਕਰਦਿਆਂ ਕਰਦਿਆਂ ਨੇ ਇੱਕ ਮਹਾਂਪੁਰਸ਼ ਹੋਏ ਬਹੁਤ ਬੰਦਗੀ ਵਾਲੇ ਸਾਧੂ ਤੇ ਗੁਰਦਾਸਪੁਰ ਵਾਲੇ ਦੇ, ਉਹ ਉਹਨਾਂ ਨੇ ਕਿਹਾ ਵੀ ਜਾਓ ਸਰਹਾਲੀ ਸਾਹਿਬ ਵਿੱਚ ਸੰਤ ਵਾ, ਸੰਤ ਬਾਬਾ ਨੰਦ ਸਿੰਘ ਜੀ, ਉਹ ਤਪ ਕਰਦੇ ਆ, ਉਹ ਵੇਲੇ ਕੁ ਵੇਲੇ ਬਾਹਰ ਨਿਕਲਦੇ ਆ ਭੋਰੇ ਸਾਹਿਬ ਚੋਂ, ਤੇ ਇੱਕ ਸਾਹਣ ਫਿਰਦਾ ਵਾ, ਉਹ ਕਿਤੇ ਉਹਨਾਂ ਦਾ ਨੁਕਸਾਨ ਨਾ ਕਰੇ। ਇੱਕ ਸਾਧੂ ਆ ਜਿਹੜਾ ਕਿਸੇ ਦੇ ਮੱਥੇ ਨਹੀਂ ਲਾ ਕੇ ਖੁਸ਼, ਉਹ ਤਪ ਕਰਕੇ ਉਦੋਂ ਬਾਹਰ ਨਿਕਲਦੇ ਆ ਵੀ ਜਦੋਂ ਕੋਈ ਮੱਥੇ ਨਾ ਲੱਗੇ ਉਦੋਂ ਬਾਹਰ ਨਿਕਲਣਾ ਭੋਰੇ ਸਾਹਿਬ ਦੇ ਵਿੱਚੋਂ, ਵੀ ਕੋਈ ਸਾਡਾ ਟਾਈਮ ਨਾ ਬਰਬਾਦ ਕਰੇ ਗੱਲਾਂ ਕਰਨ ਦੇ ਵਿੱਚ। ਤੇ ਜਦੋਂ ਉਹਨਾਂ ਨੇ ਸੁਨੇਹਾ ਭੇਜਿਆ ਤੇ ਮਹਾਂਪੁਰਸ਼ ਗਾਰੀਆਂ ਬਾਬਾ ਨੰਦ ਸਿੰਘ ਸਾਹਿਬ ਜੀ ਕਹਿੰਦੇ, ਉਹ ਭਲਿਆ ਲੋਕਾ, ਉਹਨੇ ਸਾਡੇ ਸ਼ਰਨ ਲੈਣ ਵਾਸਤੇ ਆਉਣਾ ਵਾ, ਉਹਨੇ ਸਾਡੇ ਸ਼ਰਨ ਲੈਣ ਵਾਸਤੇ ਆਉਣਾ, ਤੁਸੀਂ ਚਿੰਤਾ ਨਾ ਕਰੋ। ਇਸ ਤਰ੍ਹਾਂ ਕਰਕੇ ਕਹਿੰਦੇ ਜਦੋਂ ਇੱਥੇ ਆਏ ਬਾਬਾ ਰਾਮ ਸਿੰਘ ਸਥਾਨ ਤੇ ਇਸ ਨਗਰ ਸਰਹਾਲੀ ਸਾਹਿਬ, ਤੇ ਸਾਹਣ ਆਇਆ ਤੇ ਮਹਾਂਪੁਰਸ਼ ਵੀ ਬਾਹਰ ਆ ਗਏ। ਤੇ ਜਦੋਂ ਸਾਹਣ ਆਇਆ ਤੇ ਮਹਾਂਪੁਰਸ਼ ਬਾਬਾ ਨਾਨਕ ਸਿੰਘ ਦੇ ਚਰਨਾਂ ਵਿੱਚ ਆ ਕੇ ਢਹਿ ਕੇ ਵੈਰਾਗ ਦੇ ਵਿੱਚ ਰੋਣ ਲੱਗ ਪਿਆ ਆ ਕੇ, ਤੇ ਉਹਨੇ ਪ੍ਰਾਣ ਹੀ ਛੱਡ ਦਿੱਤੇ ਮਹਾਂਪੁਰਸ਼ਾਂ ਬਾਬਾ ਨਾਨਕ ਸਿੰਘ ਚਰਨ, ਉਹਦੀ ਗਤੀ ਹੋ ਗਈ ਇੱਥੇ। ਇਸ ਤਰ੍ਹਾਂ ਕਰਕੇ ਜਿਹੜੇ ਮਹਾਂਪੁਰਸ਼ਾਂ ਨੇ ਜੋ ਤਪ ਕੀਤਾ, ਉਸ ਤੋਂ ਬਾਅਦ ਬਹੁਤ ਹੀ ਬਚਨ ਮਹਾਂਪੁਰਸ਼ਾਂ ਦੇ ਬੇਅੰਤ, ਸਾਡੀ ਜਿਹੜੀ ਜ਼ਬਾਨ ਮ ਛੋਟੀ ਆ ਤੇ ਬਚਨ ਮਹਾਂਪੁਰਸ਼ਾਂ ਦੇ ਕਮਾਈ ਕੀਤੀ ਬਹੁਤ ਵੱਡੀ ਆ। ਇਸ ਤਰ੍ਹਾਂ ਕਰਕੇ ਕਹਿੰਦੇ ਫਿਰ ਬਾਬਾ ਤਾਰਾ ਸਿੰਘ ਜੀ ਉਹਨਾਂ ਨੇ ਉਸ ਤੋਂ ਬਾਅਦ ਆਏ, ਉਹਨਾਂ ਨੇ ਵੀ ਇੱਥੋਂ ਹੀ ਬਾਬਾ ਤਾਰਾ ਸਿੰਘ ਨੂੰ ਗੱਦੀ ਇੱਥੋਂ ਮਿਲੀ, ਧੁਰੋਂ ਲਈ, ਕਿਸੇ ਬੰਦੇ ਤੋਂ ਨਹੀਂ ਲਈ, ਇਸ ਸਥਾਨ ਤੋਂ ਲਈ। ਬਾਬਾ ਨਾਨਕ ਸਿੰਘ ਜੀ ਨੇ ਬਖਸ਼ਿਸ਼ ਕੀਤੀ ਆ। ਜਦੋਂ ਆਉਂਦੇ ਹੁੰਦੇ ਸੀ ਬਾਬਾ ਸੁੰਦਰ ਸਿੰਘ ਜੀ, ਉਹਨਾਂ ਬਾਬਾ ਨਾਨਕ ਸਿੰਘ ਜੀ ਦੇ ਕੋਲ ਆਉਣਾ, ਭੋਰੇ ਸਾਹਿਬ ਦੇ ਵਿੱਚ ਆ ਕੇ ਬਚਨ ਕਰਿਆ ਕਰਨਾ, ਮਹਾਂਪੁਰਸ਼ੋ ਕਿਰਪਾ ਕਰੋ, ਜਿਹੜੀ ਸਾਡੀ ਹੁੰਦੀ ਆ ਦਾਤ ਹੁੰਦੀ ਤੁਸੀਂ ਬਖਸ਼ਿਸ਼ ਦੇ ਬੱਚੇ ਦੀ, ਉਹ ਪੂਰੀ ਹੋ ਜਾਂਦੀ ਆ, ਸਰੀਰ ਛੱਡ ਜਾਂਦੀ ਆ ਤੇ ਵਧ ਵੱਡੀ ਉਮਰ ਵਾਲਾ ਬੱਚਾ ਹੋਵੇ, ਕਿਰਪਾ ਕਰੋ।
ਜੀ। ਜੀ।
ਉਸ ਟਾਈਮ ਤੇ ਮਹਾਂਪੁਰਸ਼ਾਂ ਨੇ ਫਿਰ ਬਾਬਾ ਨਾਨਕ ਸਿੰਘ ਬਾਬਾ ਜੀ ਦੀ ਲੜਕੀ ਆ, ਬਾਬਾ ਰਾਮ ਸਿੰਘ ਜੀ ਦੀ, ਬਾਬਾ ਨਾਨਕ ਸਿੰਘ ਜੀ ਦੀ ਪੋਤਰੀ, ਉਹਨਾਂ ਦਾ ਸਥਾਨ ਨਾਲ ਹੀ ਉੱਥੇ ਆ ਬਾਬਾ ਰਾਮ ਸਿੰਘ ਸਥਾਨ ਤੇ ਕਮਰਾ ਨੰਬਰ ਬਣੇ ਸ਼ੀਸ਼ਿਆਂ ਦਾ ਮੜਿਆ, ਉਹ ਬਾਬਾ ਚਰਨ ਸਿੰਘ ਜੀ ਪਿਆਰ ਦੇ ਵਿੱਚ ਅੱਗ ਬਣਾ। ਜਿਸ ਤਰ੍ਹਾਂ ਤੁਸੀਂ ਪਿਆਰ ਦੇ ਵਿੱਚ ਆ ਕੇ ਤੁਹਾਡੇ ਮਨ ਦੇ ਵਿੱਚ ਰੀਝ ਆਈ ਆ ਵੀ ਇੰਨਾ ਹੀ ਮਹਾਂਪੁਰਸ਼ਾਂ ਨੇ ਘਾਲ ਕਮਾਈ ਕੀਤੀ ਦੇਸ਼ ਭਗਤਾਂ ਨੇ ਤੇ ਉਹਨਾਂ ਦੀ ਜਿਹੜੀ ਗਾਂਹ ਫੈਲਾਈ ਇਹਨੂੰ ਚੀਜ਼ ਨੂੰ।
ਜੀ।
ਇਸ ਤਰ੍ਹਾਂ ਕਰਕੇ ਮਹਾਂਪੁਰਸ਼ਾਂ ਨੇ ਪਿਆਰ ਦੇ ਵਿੱਚ ਆ ਕੇ ਜਦੋਂ ਉਹਨਾਂ ਨੇ ਜਿਹੜੀ ਕੁੱਲ ਇੱਥੋਂ ਤੁਰੀ ਆ ਬਾਬਾ ਰਾਮ ਸਿੰਘ ਦੇ ਘਰ ਤੋਂ, ਫਿਰ ਕਹਿੰਦੇ ਉਦੋਂ ਜਦੋਂ ਕ- ਕਛਹਿਰੇ ਉਹਨਾਂ ਨੂੰ ਕਿਹਾ ਕਛਹਿਰੇ ਸਵਾ ਕੇ ਪਿਆਉਣੇ ਤੁਸੀਂ ਬੀਬਾ, ਫਿਰ ਇਹਨਾਂ ਨੇ ਕਛਹਿਰੇ ਸਵਾ ਕੇ ਭੂਆ ਸੰਤ ਕੌਰ ਜੀ ਨੇ ਸੀਤੇ ਉਹ ਟਾਈਮ ਤੇ ਕਛਹਿਰੇ ਸਵਾ ਕੇ ਪਵਾਏ ਤੇ ਅੱਜ ਜਿਉਂਦੀ ਤਿਉਂ ਘਰ ਤੁਰੋਂ ਗੱਦੀ ਮਿਲੀ ਬਾਬਾ ਤਾਰਾ ਸਿੰਘ ਜੀ ਨੂੰ। ਉਸ ਤੋਂ ਬਾਬਾ ਚਰਨ ਸਿੰਘ ਜੀ ਹੋਏ, ਉਹਨਾਂ ਤੋਂ ਵਰਸਾਏ ਹੋਏ। ਉਹਨਾਂ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਦਾ ਵੀ ਬਹੁਤ ਪਿਆਰ ਸੀ ਤਾਂ ਸੰਗਤਾਂ ਦੇ ਨਾਲ, ਜਿਨ੍ਹਾਂ ਨੇ ਸਾਰੀ ਸਾਰੀ ਰਾਤ ਕੀਰਤਨ ਕਰਿਆ ਕਰਨਾ, ਕਥਾ ਵਿਚਾਰਾਂ ਕਰਨੀਆਂ, ਜਦੋਂ ਗੱਡੀ ਦੇ ਵਿੱਚ ਉਦੋਂ ਵੀ ਕਰਿਆ ਕਰਨਾ। ਬਾਬਾ ਵਿਸਾਖਾ ਸਿੰਘ ਜੀ ਦੇ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਸੀ। ਤੇ ਮਾਤਾ ਜੀਤ ਕੌਰ ਦਾ ਸਥਾਨ ਇੱਕ ਸੱਚਖੰਡ ਹਜ਼ੂਰ ਸਾਹਿਬ ਆ ਤੇ ਇੱਕ ਮਾਤਾ ਜੀਤ ਕੌਰ ਜੀ ਦਾ ਹੈਗਾ ਵਾ ਸ੍ਰੀ ਅਨੰਦਪੁਰ ਸਾਹਿਬ। ਉਸ ਸਥਾਨਾਂ ਤੋਂ ਜਦੋਂ ਵੀ ਆਉਣਾ ਸਭ ਤੋਂ ਪਹਿਲਾਂ ਉਹਨਾਂ ਜਾਣਾ ਬਾਬਾ ਵਿਸਾਖਾ ਸਿੰਘ ਜੀ ਉਹਨਾਂ ਦੇ ਨਾਲ ਪਿਆਰ ਦੇਸ਼ ਭਗਤ ਹੋਏ ਜਿਹੜੇ। ਉਸ ਤੋਂ ਬਾਅਦ ਆਉਣਾ ਬਾਬਾ ਰਾਮ ਸਿੰਘ ਸਥਾਨਾਂ ਤੇ ਨਾਲ ਹੀ ਦੇਸ਼ ਭਗਤ ਬਾਬਾ ਗੁਰਦੇਵ ਸਿੰਘ ਜੀ ਦੇ ਦਰਸ਼ਨ ਕਰਿਆ ਕਰ। ਉਹਨਾਂ ਨੇ ਇਹ ਨਿਸ਼ਾਨ ਸਾਹਿਬ ਜਿਹੜਾ ਚੜਾਇਆ ਉਹ ਹੁੰਦਾ ਜਿਹੜਾ ਉਹਨਾਂ ਦੇ ਪਿਆਰ ਦੇ ਵਿੱਚ ਆ ਕੇ ਜਿਹੜੇ ਦੁਬਾਰਾ ਫਿਰ ਚੜਾਇਆ, ਕਲਾ ਸਲਾਮੀ ਦੇ ਚੁੱਕਾ ਸੀ ਤੋਂ ਫਿਰ ਦੁਬਾਰਾ ਮਹਾਂਪੁਰਸ਼ਾਂ ਨੇ ਚੜਾਇਆ ਉਹਨੂੰ।
ਜੀ, ਜੀ।
ਹਾਂਜੀ, ਇਸ ਤਰ੍ਹਾਂ ਕਰਕੇ ਮਹਾਂਪੁਰਸ਼ਾਂ ਦਾ ਪਿਆਰ ਸੀ। ਮਹਾਂਪੁਰਸ਼ ਬਾਬਾ ਚਰਨ ਸਿੰਘ ਜੀ ਹੁਣ ਇਸ ਇਸ ਨਗਰ ਦੇ ਸੀ ਨਾ, ਉਹਨਾਂ ਜਨਮੇ ਇੱਥੇ ਇੱਥੋਂ ਦਾ। ਉਹਨਾਂ ਮਹਾਂਪੁਰਸ਼ਾਂ ਨੇ ਆਖਿਆ ਵੀ ਜਿੱਥੇ ਗੁਰੂ ਅਰਜਨ ਸਾਹਿਬ ਨੇ ਚਰਨ ਪਾਏ ਆ, ਕਿੱਡੀ ਵੱਡੀ ਸਾਡੇ ਵਾਸਤੇ ਗੱਲ ਸੀ, ਸਾਡਾ ਬਾਈਆ ਜਿਹੜਾ ਬਚਾਇਆ ਉਹਨਾਂ ਨੇ। ਉਹਨਾਂ ਨੇ ਫਿਰ ਸਾਰੀਆਂ ਸੰਗਤਾਂ ਦੇ ਨਾਲ ਪ੍ਰੇਮ ਪਿਆਰ ਰੱਖ ਕੇ ਜਿਹੜੇ ਇੱਥੋਂ ਦੇ ਬਾਬਾ ਭੀਮਨਾਥ ਦੀ ਜਗ੍ਹਾ ਵਾ, ਨਾਲ ਹੀ ਨਜ਼ਦੀਕ ਹੀ ਪੈਂਦੀ ਆ, ਉਹਨਾਂ ਮਹਾਂਪੁਰਸ਼ਾਂ ਦੇ ਨਾਲ ਜਿਹੜਾ ਪਿਆਰ ਕਰਕੇ ਹੋਰ ਵੀ ਜਿੰਨੇ ਸੰਪਰਦਾਇਆਂ ਦੇ ਮੋਹਤਬਾਰ ਮਹਾਂਪੁਰਸ਼ਾਂ ਨੂੰ ਸਾਰਿਆਂ ਨਾਲ ਲੈ ਕੇ ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ ਉਹਨਾਂ ਦੇ ਨਾਲ ਇਸ ਇੱਥੇ ਵੀ ਹਾਜ਼ਰੀ ਭਰੀ। ਉੱਥੇ ਵੀ ਜਦੋਂ ਬਾਬਾ ਰਾਮ ਸਿੰਘ ਜੀ ਬਾਉਲੀ ਸਾਹਿਬ ਜਦੋਂ ਤਿਆਰ ਕੀਤੀ ਉਦੋਂ ਟੱਪ ਲਾਇਆ ਬਾਬਾ ਵਿਸਾਖਾ ਸਿੰਘ ਜੀ ਉਹਨਾਂ ਨੇ ਉਸ ਸਥਾਨ 'ਤੇ ਬਾਬਾ ਰਾਮ ਸਿੰਘ ਦੇ। ਫਿਰ ਇੱਥੇ ਆ ਕੇ ਮਹਾਂਪੁਰਸ਼ਾਂ ਨੇ ਸਾਰਿਆਂ ਨੂੰ ਲਿਆ ਕੇ ਇਕੱਤਰ ਕਰਕੇ ਇਸ ਸਰੋਵਰ ਸਾਹਿਬ ਦਾ ਜਿਹੜਾ ਟੱਪ ਲਵਾਇਆ ਤੇ ਨਾਲ ਸੇਵਾ ਕਰਤੀ। ਮਹਾਂਪੁਰਸ਼ਾਂ ਨੇ ਚੌਵੀ ਚੌਵੀ ਘੰਟੇ ਇੱਥੇ ਕੀਰਤਨ ਕਰਿਆ ਕਰਨਾ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਨੇ। ਤੇ ਮੁੜ ਕੇ ਇਸ ਤੋਂ ਕਰਕੇ ਕਹਿੰਦੇ ਹੁਣ ਸਾਡੇ ਤੋਂ ਬਾਅਦ ਅਸੀਂ ਚੱਲੇ ਹਾਂ ਸੱਚਖੰਡ ਹਜ਼ੂਰ ਸਾਹਿਬ ਵਾਸਤੇ, ਕਿਉਂਕਿ ਮਹਾਂਪੁਰਸ਼ ਜਦੋਂ ਵੀ ਕਿਤੇ ਜਾਂਦੇ ਨਾ ਬਾਹਰ, ਜੋ ਘਾਲ ਕਮਾਈ ਕਰਕੇ ਤੇ ਪਰਉਪਕਾਰ ਵਾਸਤੇ ਲਾਉਂਦੇ ਸਨ, ਘਰ ਵਾਸਤੇ ਨਹੀਂ। ਕਿਉਂ ਮਹਾਂਪੁਰਸ਼ਾਂ ਨੇ ਬਾਬਾ ਤਾਰਾ ਸਿੰਘ, ਬਾਬਾ ਚਰਨ ਸਿੰਘ ਉਹਨਾਂ ਨੇ ਆਪਣੀ ਜ਼ਮੀਨ ਜਿਹੜੀ ਨਾ ਗਹਿਣੇ ਪਾ ਕੇ ਵੀ ਗੁਰੂ ਦੇ ਲੇਖੇ ਲਾਈ। ਬਾਬਾ ਰਾਮ ਸਿੰਘ ਉਹਨਾਂ ਨੇ ਲਾਈ ਆ ਆਪਦੀ ਘਰ ਦੀ ਜ਼ਮੀਨ ਨੂੰ ਗਹਿਣੇ ਪਾ ਕੇ ਤੇ ਲੰਗਰ ਲਾ ਛੱਡੇ ਸੰਗਤਾਂ ਵਾਸਤੇ, ਪਰਉਪਕਾਰ ਕਰਨ ਵਾਸਤੇ।
ਜੀ।
ਇਸ ਤਰ੍ਹਾਂ ਫਿਰ ਇਹਨਾਂ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਨੇ ਲਿਆਂਦੀ। ਜਦੋਂ ਇੱਥੋਂ ਜਾਣ ਲੱਗੇ ਕੀਰਤਨ ਕਰਦੇ ਕਹਿੰਦੇ ਵੀ ਹੁਣ ਸਰੋਵਰਾ ਤੇਰਾ ਰੱਬ ਰਾਖਾ, ਤੇ ਨਾਲ ਹੀ ਬਚਨ ਕੀਤਾ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ ਦੀ ਹੁਣ ਜਿਹੜੀ ਰਹਿੰਦੀ ਸੇਵਾ ਉਹ ਸੰਪੂਰਨ ਕਰਵਾਉਣਗੇ। ਹੁਣ ਉਹਨਾਂ ਤੋਂ ਬਾਅਦਾਂ ਜਿਹੜੇ ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਇਸ ਦੇਖ ਰੇਖ ਕਰ ਰਹੇ ਨੇ, ਸ੍ਰੀਮਾਨ ਸੰਤ ਬਾਬਾ ਹਾਕਮ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਉਹ ਮਹਾਂਪੁਰਸ਼ ਭਾਵੇਂ ਕਿਤੇ ਵੀ ਹੋਣ, ਉਹਨਾਂ ਨੇ ਇੱਥੇ ਜੋ ਜਿੰਨੇ ਵੀ ਸਾਡੇ ਜਥੇਦਾਰ ਹਨ ਮਹਾਂਪੁਰਸ਼ਾਂ ਨੇ ਬਣਾਏ ਨੇ, ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਕੋਈ ਇੱਕ ਵੀ ਹੁੰਦਾ।
ਮੇਨ ਹੁੰਦਾ। ਮਹਾਂਪੁਰਸ਼ਾਂ ਨੇ ਜਿੰਨੇ ਜਥੇਦਾਰ ਬਣਾਏ, ਸਾਰੇ ਪ੍ਰੇਮ ਪਿਆਰ ਦੇ ਨਾਲ ਉਹਨਾਂ ਦੇ ਨਾਲ ਰਲ ਕੇ ਜਿਹੜੀ ਇਸੇ ਕਾਰ ਸੇਵਾ ਕਰਵਾ ਰਹੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਗਾ- ਆ ਕੇ ਇੱਥੇ ਫੈਲਾਉਣ ਵਾਸਤੇ ਜਿਹੜੀ ਪਰਉਪਕਾਰ ਜਿਨ੍ਹਾਂ ਦੇ ਕੀਤੇ ਆ, ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ।
ਵਾਹਿਗੁਰੂ
ਬਹੁਤ ਬਹੁਤ ਤੁਹਾਡਾ ਧੰਨਵਾਦ ਸੰਪਰਦਾਇ ਕਾਰ ਸੇਵਾ ਸਰਹਲੀ ਸਾਹਿਬ ਵੱਲੋਂ। ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਬਹੁਤ ਧੰਨਵਾਦ ਬਾਬਾ ਜੀ, thank you.